ਹੈਂ?
ਉਹ ਮੁੰਡੇ ਕਾਰਨ ਬਚਾਅ ਹੋਇਆ।
ਉਹਨੇ ਕੀ ਕੀਤਾ?
ਸਵਾਰੀਆਂ ਕੱਢੀਆਂ ਨੇ।
ਅੱਛਾ, ਚਲੋ ਹੈਲਪ ਤੇ ਕਰਨਾ ਫਰਜ਼ ਬਣਦਾ ਆਪਣਾ।
ਕਰਦੇ ਆਏ।
ਚਲੋ ਵਧੀਆ ਵਧੀਆ, ਕੋਈ ਗੱਲ ਨਹੀਂ। ਮੇਨ ਤੇ ਆ ਵੀ ਗੱਡੀ ਦਾ ਕੋਈ ਗੱਲ ਨਹੀਂ, ਸਿੱਧੀ ਹੋ ਜਾਏਗੀ। ਸਤਿ ਸ਼੍ਰੀ ਅਕਾਲ ਸਰ। ਵੀਰੇ, ਕੀ ਗੱਲ ਹੋ ਗਈ ਏ? ਕੀ ਗੱਲ ਹੋ ਗਈ?
ਡੰਪਰ ਜਾਂਦਾ ਸੀਗਾ।
ਡੰਪਰ ਨੇ ਮਾਰੀ ਸਾਈਡ?
ਸਾਈਡ ਕਾਹਨੂੰ ਮਾਰੀ, ਡੰਪਰ ਨੂੰ ਸਾਈਡ ਹੀ ਨਹੀਂ ਦਿੱਤੀ ਗਈ, ਇਧਰੋਂ ਕੱਚਾ ਥਾਂ ਸੀ, ਗੱਡੀ ਖਿੱਚ ਕੇ ਲੈ ਗਈ।
ਅੱਛਾ। ਆ ਵੀਰੇ ਜਿਹੜੀ ਆਉਂਦੀ ਏ ਤਲਵਾੜਿਓਂ ਸਰਸੇ ਚੱਲਦੀ ਸਿੱਧੀ ਗੱਡੀ। ਬਚਾਅ ਹੋਇਆ, ਸਵਾਰੀਆਂ ਸਵੂਰੀਆਂ ਸੱਟ ਸੁੱਟ ਤੇ ਨਹੀਂ ਲੱਗੀ? ਬਚਾਅ ਏ? ਚਲੋ ਬਚਾਅ ਹੋ ਗਿਆ, ਸੱਟ ਸੁੱਟ ਤੇ ਨਹੀਂ ਲੱਗੀ। ਹੈਂ?
ਉਹ ਮੁੰਡੇ ਕਾਰਨ ਬਚਾਅ ਹੋਇਆ।
ਉਹਨੇ ਕੀ ਕੀਤਾ?
ਸਵਾਰੀਆਂ ਕੱਢੀਆਂ ਨੇ।
ਅੱਛਾ, ਚਲੋ ਹੈਲਪ ਤੇ ਕਰਨਾ ਫਰਜ਼ ਬਣਦਾ ਆਪਣਾ।
ਕਰਦੇ ਆਏ।
ਚਲੋ ਵਧੀਆ ਵਧੀਆ, ਕੋਈ ਗੱਲ ਨਹੀਂ। ਮੇਨ ਤੇ ਆ ਵੀ ਗੱਡੀ ਦਾ ਕੋਈ ਗੱਲ ਨਹੀਂ, ਸਿੱਧੀ ਹੋ ਜਾਏਗੀ, ਸੱਟ ਪਿੱਟ ਨਾ ਲੱਗੇ ਕਿਸੇ ਨੂੰ। ਉਹ ਲਿਫਟ ਨਾਲ ਨਾ ਕਰਨਾ ਪੈਣਾ ਖੜਾ, ਹਨਾ, ਐਲਾਹਾਬਾਦੋਂ ਮੰਗਾ ਕੇ ਉਹ ਮਿੰਟ 'ਚ ਕਰ ਦੇਣੇ ਇਹਨਾਂ ਖੜੇ। ਚਲੋ ਬਚਾਅ ਏ, ਕੋਈ ਗੱਲ ਨਹੀਂ, ਕਿਸੇ ਤਰ੍ਹਾਂ ਦੀ ਕੋਈ ਕਿਸੇ ਸਵਾਰੀ ਨੂੰ ਜਾਂ ਕਿਸੇ ਨੂੰ ਸੱਟ ਨਹੀਂ ਲੱਗੀ, ਬਚਾਅ ਹੋ ਗਿਆ ਵਾ। ਹੈਂ?
ਉਹ ਮੁੰਡੇ ਕਾਰਨ ਬਚਾਅ ਹੋਇਆ।
ਉਹਨੇ ਕੀ ਕੀਤਾ?
ਸਵਾਰੀਆਂ ਕੱਢੀਆਂ ਨੇ।
ਅੱਛਾ, ਚਲੋ ਹੈਲਪ ਤੇ ਕਰਨਾ ਫਰਜ਼ ਬਣਦਾ ਆਪਣਾ।
ਕਰਦੇ ਆਏ।
ਚਲੋ ਵਧੀਆ ਵਧੀਆ, ਕੋਈ ਗੱਲ ਨਹੀਂ। ਮੇਨ ਤੇ ਆ ਵੀ ਗੱਡੀ ਦਾ ਕੋਈ ਗੱਲ ਨਹੀਂ, ਸਿੱਧੀ ਹੋ ਜਾਏਗੀ। ਸਤਿ ਸ਼੍ਰੀ ਅਕਾਲ ਸਰ। ਵੀਰੇ, ਕੀ ਗੱਲ ਹੋ ਗਈ ਏ? ਕੀ ਗੱਲ ਹੋ ਗਈ?
ਡੰਪਰ ਜਾਂਦਾ ਸੀਗਾ।
ਡੰਪਰ ਨੇ ਮਾਰੀ ਸਾਈਡ?
ਸਾਈਡ ਕਾਹਨੂੰ ਮਾਰੀ, ਡੰਪਰ ਨੂੰ ਸਾਈਡ ਹੀ ਨਹੀਂ ਦਿੱਤੀ ਗਈ, ਇਧਰੋਂ ਕੱਚਾ ਥਾਂ ਸੀ, ਗੱਡੀ ਖਿੱਚ ਕੇ ਲੈ ਗਈ।
ਅੱਛਾ। ਆ ਵੀਰੇ ਜਿਹੜੀ ਆਉਂਦੀ ਏ ਤਲਵਾੜਿਓਂ ਸਰਸੇ ਚੱਲਦੀ ਸਿੱਧੀ ਗੱਡੀ। ਬਚਾਅ ਹੋਇਆ, ਸਵਾਰੀਆਂ ਸਵੂਰੀਆਂ ਸੱਟ ਸੁੱਟ ਤੇ ਨਹੀਂ ਲੱਗੀ? ਬਚਾਅ ਏ? ਚਲੋ ਬਚਾਅ ਹੋ ਗਿਆ, ਸੱਟ ਸੁੱਟ ਤੇ ਨਹੀਂ ਲੱਗੀ। ਹੈਂ?
ਉਹ ਮੁੰਡੇ ਕਾਰਨ ਬਚਾਅ ਹੋਇਆ।
ਉਹਨੇ ਕੀ ਕੀਤਾ?
ਸਵਾਰੀਆਂ ਕੱਢੀਆਂ ਨੇ।
ਅੱਛਾ, ਚਲੋ ਹੈਲਪ ਤੇ ਕਰਨਾ ਫਰਜ਼ ਬਣਦਾ ਆਪਣਾ।
ਕਰਦੇ ਆਏ।
ਚਲੋ ਵਧੀਆ ਵਧੀਆ, ਕੋਈ ਗੱਲ ਨਹੀਂ। ਮੇਨ ਤੇ ਆ ਵੀ ਗੱਡੀ ਦਾ ਕੋਈ ਗੱਲ ਨਹੀਂ, ਸਿੱਧੀ ਹੋ ਜਾਏਗੀ, ਸੱਟ ਪਿੱਟ ਨਾ ਲੱਗੇ ਕਿਸੇ ਨੂੰ। ਉਹ ਲਿਫਟ ਨਾਲ ਨਾ ਕਰਨਾ ਪੈਣਾ ਖੜਾ, ਹਨਾ, ਐਲਾਹਾਬਾਦੋਂ ਮੰਗਾ ਕੇ ਉਹ ਮਿੰਟ 'ਚ ਕਰ ਦੇਣੇ ਇਹਨਾਂ ਖੜੇ। ਚਲੋ ਬਚਾਅ ਏ, ਕੋਈ ਗੱਲ ਨਹੀਂ, ਕਿਸੇ ਤਰ੍ਹਾਂ ਦੀ ਕੋਈ ਕਿਸੇ ਸਵਾਰੀ ਨੂੰ ਜਾਂ ਕਿਸੇ ਨੂੰ ਸੱਟ ਨਹੀਂ ਲੱਗੀ, ਬਚਾਅ ਹੋ ਗਿਆ ਵਾ।